ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਇੱਕ ਆਹ ਦਵਾਈ ਦੇਖਿਓ ਜੀ, ਮਿਲ ਜੂਗੀ ਤੁਹਾਡੇ ਕੋਲੋਂ?
ਹਾਂ, ਮਿਲ ਜੂਗੀ।
ਕਿੰਨੇ ਕੁ ਦੀ ਹੋਊਗੀ ਜੀ?
ਦਵਾਈ ਤਾਂ ਮਿਲ ਜੂਗੀ, ਪਰ ਥੋੜੀ ਜਿਹੀ ਮਹਿੰਗੀ ਹੈ।
ਤਾਂ ਵੀ ਕਿੰਨੇ ਕੁ ਦੀ ਹੈ?
ਹੋਊਗੀ ਯਾਰ ਅੱਠ ਤੋਂ ਦਸ ਕੁ ਹਜ਼ਾਰ ਦੇ ਲਗਭਗ।
ਅੱਠ ਤੋਂ ਦਸ ਹਜ਼ਾਰ ਦੀ। ਚਲੋ ਦੇ ਦਿਓ।
ਦਵਾਈ ਤਾਂ ਦੇ ਦੇਣਾ ਮੇਰਾ ਵੀਰ, ਵਾਪਸ ਨਹੀਂ ਹੋਣੀ। ਦੇ ਦਿਆਂ?
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਦੇ ਦਿਓ। ਪੈਸੇ ਕਿੰਨੇ ਹੋ ਗਏ ਜੀ?
ਦਸ ਹਜ਼ਾਰ ਅੱਠ ਸੌ ਹੋ ਗਿਆ ਜੀ।
ਸਕੈਨਰ ਹੈਗਾ ਜੀ? ਹੋ ਗਏ ਜੀ, ਚੈੱਕ ਕਰ ਲਓ।
ਹਾਂਜੀ, ਆ ਗਈ।
ਠੀਕ ਆ ਜੀ।
ਪਰ ਬਾਈ, ਮੈਨੂੰ ਤਾਂ ਅੱਜ ਹੀ ਲੋੜ ਸੀ ਯਾਰ ਪੈਸਿਆਂ ਦੀ।
ਬਾਈ।
ਹਾਂਜੀ ਬਾਈ।
ਤੁਹਾਡਾ ਮਰੀਜ਼ ਦਾਖਲ ਸੀ ਸਰਕਾਰੀ ਹਸਪਤਾਲ ਬਠਿੰਡੇ?
ਹਾਂਜੀ ਬਾਈ, ਮੇਰੀ ਮਾਤਾ ਦਾਖਲ ਆ।
ਸਾਡਾ ਵੀ ਨਾ ਉੱਥੇ ਹੀ ਦਾਖਲ ਸੀ, ਤੁਹਾਡੇ ਨਾਲ ਵਾਲੇ ਕਮਰੇ 'ਚ ਹੀ। ਹੁਣ ਤਾਂ ਠੀਕ ਆ ਤੇ ਡਾਕਟਰ ਨੇ ਛੁੱਟੀ ਵੀ ਦੇਤੀ।
ਚੱਲ ਸ਼ੁਕਰ ਆ ਪਰਮਾਤਮਾ ਦਾ ਬਾਈ, ਤੁਹਾਡਾ ਮਰੀਜ਼ ਠੀਕ ਹੋ ਗਿਆ, ਮੇਰੀ ਮਾਤਾ ਤਾਂ ਨਹੀਂ ਠੀਕ ਹੋਈ ਹਾਲੇ।
ਕੋਈ ਨਾ ਬਈ, ਕਰੂਗਾ ਪਰਮਾਤਮਾ ਠੀਕ। ਆਹ ਨਾ ਕੁਛ ਦਵਾਈ ਜੀ ਬਚ ਗਈ ਸੀ, ਮੈਡੀਕਲ ਵਾਲਾ ਤਾਂ ਇਹਨੂੰ ਮੋੜਦਾ ਨਹੀਂ ਤੇ ਸਾਡੇ ਵੀ ਕੰਮ ਦੀ ਹੈ ਨਹੀਂ, ਮਰੀਜ਼ ਤਾਂ ਹੁਣ ਠੀਕ ਆ। ਜੇ ਤੁਹਾਡੇ ਕੰਮ ਆ ਜੇ ਤਾਂ ਦੇਖ ਲਓ।
ਇੱਕ ਮਿੰਟ ਬਾਈ, ਪਰਚੀ ਨਾ ਮਿਲਾ ਲਾਂ। ਹਾਂਜੀ ਬਾਈ, ਦਵਾਈ ਤਾਂ ਇਹੀ ਹੈ, ਪਰ ਯਾਰ ਬਾਈ, ਇਹ ਤਾਂ ਮਹਿੰਗੀ ਬਾਹਲੀ ਹੋਣੀ ਆ।
ਹਾਂ ਵੀ, ਹੈ ਤਾਂ ਮਹਿੰਗੀ ਆ, ਇਹ ਹੈ ਦਸ ਕੁ ਹਜ਼ਾਰ ਦੀ ਹੈ।
ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਹੈਗੇ।
ਅੱਛਾ, ਕਿੰਨੇ ਕੁ ਪੈਸੇ ਆ ਤੇਰੇ ਕੋਲੇ?
ਬਾਈ, ਹਜ਼ਾਰ ਕੁ ਰੁਪਈਆ ਹੀ ਹੈ ਮੇਰੇ ਕੋਲ ਤਾਂ।
ਹਜ਼ਾਰ? ਚੱਲ ਹਜ਼ਾਰ ਹੀ ਦੇ ਦੇ ਬਈ, ਸਾਡੇ ਕੰਮ ਦੀ ਤਾਂ ਹੈ ਨਹੀਂ ਸੀ, ਤੇਰੇ ਹੁਣ ਕੰਮ ਆਜੂ। ਚੱਲ ਠੀਕ ਆ ਬਈ, ਓਕੇ।
ਓਏ, ਇੱਕ ਮਿੰਟ ਗੱਲ ਸੁਣ।
ਹਾਂ।
ਸਵੇਰ ਦਾ ਮੈਨੂੰ ਨਾਲ ਲਈ ਫਿਰਦਾ, ਕਦੇ ਮੈਡੀਕਲ 'ਚ ਵੜ ਗਿਆ, ਕਦੇ ਉਹ ਬੰਦੇ ਨੂੰ ਦਵਾਈ ਦੇ ਆਇਆ। ਮੈਂ ਤੈਨੂੰ ਕਿੰਨੇ ਵਾਰੀ ਪੁੱਛ ਲਿਆ, ਨਾ ਤੂੰ ਮੈਨੂੰ ਕੁਛ ਦੱਸਦਾ। ਤੂੰ ਕਰਦਾ ਕੀ ਫਿਰਦਾ?
ਉਹ ਯਾਰ, ਉਹ ਬੰਦੇ ਨੂੰ ਨਾ ਦਵਾਈ ਦੀ ਲੋੜ ਸੀਗੀ, ਮੈਂ ਉਹਨੂੰ ਤਾਂ ਹੀ ਮੈਡੀਕਲ ਤੋਂ ਦਵਾਈ ਲੈ ਕੇ ਦੇਤੀ। ਬਸ ਆਹੀ ਗੱਲ ਆ ਯਾਰ।
ਜੇ ਉਹਨੂੰ ਦਵਾਈ ਦੀ ਲੋੜ ਸੀ ਤੂੰ ਆਪੇ ਜਾ ਕੇ ਲਿਆਉਂਦਾ, ਉਹਦੇ ਲੱਤਾਂ ਨਹੀਂ ਲੱਗੀਆਂ?
ਓ ਯਾਰ ਰਾਜੂ, ਉਹ ਗੱਲ ਨਹੀਂ ਹੈਗੀ। ਮੈਂ ਨਾ ਹਸਪੀਟਲ ਗਿਆ ਸੀ ਆਪਦੇ ਦੋਸਤ ਪ੍ਰਿੰਸ ਦਾ ਪਤਾ ਲੈਣ। ਉੱਥੇ ਨਾ ਡਾਕਟਰ ਇਹ ਮੁੰਡੇ ਨੂੰ ਪੁੱਛ ਰਿਹਾ ਸੀ, ਜਿਹੜੀ ਦਵਾਈ ਮੰਗਾਈ ਸੀ ਉਹ ਲਿਆਂਦੀ ਕਿ ਨਾ। ਇਹ ਮੁੰਡਾ ਕਹਿੰਦਾ ਨਹੀਂ ਲਿਆਂਦੀ ਨਹੀਂ ਹੈਗੀ। ਉਹ ਡਾਕਟਰ ਕਹਿੰਦਾ ਕਾਹਤੋਂ ਨਹੀਂ ਲਿਆਂਦੀ? ਇਹ ਕਹਿੰਦਾ ਵੀ ਜਿੰਨੇ ਵੀ ਮੇਰੇ ਕੋਲ ਪੈਸੇ ਸੀ ਮੈਂ ਸਾਰੇ ਦਵਾਈ 'ਤੇ ਲਾਤੇ, ਮੇਰੇ ਕੋਲ ਹੋਰ ਦਵਾਈ ਲਿਆਉਣ ਨੂੰ ਪੈਸੇ ਹੈ ਨਹੀਂ। ਫਿਰ ਡਾਕਟਰ ਇਹਨੂੰ ਕਹਿੰਦਾ ਵੀ ਜੇ ਮਾਤਾ ਨੂੰ ਬਚਾਉਣਾ ਨਾ, ਇਹ ਦਵਾਈ ਲਿਆਉਣੀ ਜ਼ਰੂਰੀ ਆ, ਤਾਂ ਹੁਣ ਆਪਦਾ ਭਾਈ ਦੇਖ ਲਾ।
ਫਿਰ ਮੈਂ ਡਾਕਟਰ ਨੂੰ ਮਿਲਿਆ, ਫਿਰ ਮੈਂ ਡਾਕਟਰ ਤੋਂ ਉਹਦੀ ਦਵਾਈ ਬਾਰੇ ਪੁੱਛਿਆ ਵੀ ਕਿੰਨੇ ਕੁ ਦੀ ਹੈ ਹੈ ਨਾ, ਅਤੇ ਫਿਰ ਮੈਂ ਉਹਦੀ ਉਹ ਤੋਂ ਫੋਟੋ ਖਿੱਚ ਲਈ। ਬਾਅਦ ਵਿੱਚ ਮੈਂ ਇਹ ਖਰੀਦ ਕੇ ਉਹ ਮੁੰਡੇ ਨੂੰ ਦੇ ਤੀ।
ਬਈ ਜੇ ਤੂੰ ਦਵਾਈ ਦੇਣੀ ਸੀ, ਫ੍ਰੀ 'ਚ ਦੇ ਦਿੰਦਾ, ਹਜ਼ਾਰ ਰੁਪਈਆ ਵੀ ਕਿਉਂ ਮੰਗਿਆ?
ਬਈ ਜੇ ਮੈਂ ਉਹਨੂੰ ਫਰੀ ਦਵਾਈ ਦਿੰਦਾ ਨਾ, ਤਾਂ ਉਹਨੂੰ ਐਂ ਹੋਣਾ ਸੀ ਮੇਰੇ 'ਤੇ ਅਹਿਸਾਨ ਕੀਤਾ, ਵੀ ਉਹਨੂੰ ਸ਼ੱਕ ਨਾ ਹੋਵੇ, ਤਾਂ ਹੀ ਮੈਂ ਉਹ ਤੋਂ ਹਜ਼ਾਰ ਰੁਪਈਆ ਲੈ ਲਿਆ।
ਯਾਰ, ਮੈਂ ਤਾਂ ਤੈਨੂੰ ਉੱਲੂ ਹੀ ਸਮਝੀ ਗਿਆ।
ਦੇਖ, ਹੁਣ ਆਪਣੇ ਆਹ ਨਿੱਕੇ ਜਿਹੇ ਕੰਮ ਕਰਕੇ ਉਹਦੀ ਮਾਤਾ ਦੀ ਜਾਨ ਬਚ ਜੂ ਹੈ ਨਾ। ਮਾਂ ਉਹਦੀ ਕੀ, ਮਾਂ ਆਪਣੀ ਕੀ, ਮਾਵਾਂ ਤਾਂ ਯਾਰਾ ਸਾਂਝੀਆਂ ਹੀ ਹੁੰਦੀਆਂ।